ਵੀਡੀਓ ਆਪ ਜੀ ਨੇ ਦੇਖੀ ਹੋਵੇਗੀ। ਇਸ ਵੀਡੀਓ ਵਿੱਚ ਇਹ ਵੀਰ ਕਹਿ ਰਿਹਾ ਕਿ ਜਠਰ ਅਗਨੀ ਕੋਈ ਨਹੀਂ ਹੁੰਦੀ ਔਰ ਤੁਸੀਂ ਜਿਵੇਂ ਮਰਜ਼ੀ ਖੁੱਲੇ ਦਿਲ ਨਾਲ ਰੋਟੀ ਨਾਲ ਪਾਣੀ ਪੀ ਸਕਦੇ ਹੋ, ਲੱਸੀ ਪੀ ਸਕਦੇ ਹੋ, ਕੋਈ ਰੋਕ ਟੋਕ ਨਹੀਂ, ਐਵੇਂ ਫਾਲਤੂ ਦੇ ਵਹਿਮਾਂ ਭਰਮਾਂ 'ਚ ਨਹੀਂ ਪੈਣਾ। ਪਹਿਲੀ ਗੱਲ ਤਾਂ ਵੀਰ ਕਹਿਣੀ ਚਾਹੁੰਦੇ ਆ ਕਿ ਵਹਿਮਾਂ ਭਰਮਾਂ 'ਚ ਪਾ ਹੀ ਤੁਸੀਂ ਰਹੇ ਹੋ। ਤੁਸੀਂ ਪਹਿਲਾਂ ਪੂਰੀ ਗੱਲ ਨੂੰ ਸੁਣਿਆ ਹੀ ਨਹੀਂ। ਤੁਸੀਂ ਰਾਜੀਵ ਦੀਕਸ਼ਿਤ ਦੀ ਵੀਡੀਓ ਤਾਂ ਦਿਖਾ ਦਿੱਤੀ ਹੈ, ਲੇਕਿਨ ਉਹਨਾਂ ਦੀ ਪੂਰੀ ਗੱਲ ਤਾਂ ਸੁਣੀ ਨਹੀਂ ਤੁਸੀਂ। ਪੂਰੀ ਗੱਲ ਸੁਣੋ। ਉਹ ਕਹਿ ਰਹੇ ਨੇ ਰੋਟੀ ਤੋਂ 15-20 ਮਿੰਟ ਪਹਿਲਾਂ ਪਾਣੀ ਪੀ ਸਕਦੇ ਹਾਂ। ਫਿਰ ਕਹਿ ਰਹੇ ਰੋਟੀ ਦੇ ਵਿੱਚ ਵੀ ਲੋੜ ਪੈਂਦੀ ਦੋ ਘੁੱਟ ਭਰ ਸਕਦੇ ਹਾਂ, ਖਾਸ ਕਰਕੇ ਦੋ ਅਨਾਜ ਜਦੋਂ ਅਸੀਂ ਲੈਂਦੇ ਹਾਂ। ਔਰ ਤੀਸਰੀ ਗੱਲ ਉਹ ਕਹਿ ਰਹੇ ਲਾਸਟ ਵਿੱਚ ਜਦੋਂ ਰੋਟੀ ਤੁਹਾਡੀ ਪੂਰੀ ਹੋ ਜਾਂਦੀ, ਮਤਲਬ ਖਾਣਾ ਪੂਰਾ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀ ਤੁਸੀਂ ਇੱਕ ਦੋ ਘੁੱਟ ਭਰ ਸਕਦੇ ਜਾਂ ਜੋ ਫੂਡ ਪਾਈਪ 'ਚ ਤੁਹਾਡਾ ਖਾਣਾ ਅੰਦਰ ਜਾ ਸਕੇ। ਉਸ ਤੋਂ ਬਾਅਦ ਉਹ ਕਹਿ ਰਹੇ ਆ ਵੀ ਰੋਟੀ ਖਾਣ ਤੋਂ ਅੱਧਾ ਘੰਟਾ ਜਾਂ ਪੌਣਾ ਘੰਟਾ ਜਾਂ 1 ਘੰਟਾ, ਮਤਲਬ ਸਰੀਰ ਦੇ ਅਕੋਰਡਿੰਗ ਪਾਣੀ ਜ਼ਰੂਰ ਪੀਣਾ। ਉਹ ਇਹ ਕਹਿ ਰਹੇ ਆ। ਕਿਉਂ ਪੀਣਾ, ਉਹ ਇਹ ਵੀ ਦੱਸ ਰਹੇ ਆ ਵੀ ਕਾਰਨ ਕੀ ਹੈ, ਕਿਉਂ ਪੀਣਾ ਚਾਹੀਦਾ ਹੈ, ਉਦੋਂ ਜਾ ਕੇ ਸਾਡਾ ਖਾਣਾ ਕਿਸ ਤਰ੍ਹਾਂ ਡਾਈਜੈਸਟ ਹੁੰਦਾ। ਮੈਂ ਇਹਦੇ 'ਚ ਜਾਵਾਂਗਾ ਤਾਂ ਲੰਬੀ ਥੋੜੀ ਹੋ ਜਾਏਗੀ। ਇਹ ਸਾਰਾ ਦੱਸ ਰਹੇ। ਇਸ ਤੋਂ ਬਿਨਾਂ ਉਹ ਕਹਿ ਰਹੇ ਰੋਟੀ ਨਾਲ ਤੁਸੀਂ ਲੱਸੀ ਰੱਜ ਕੇ ਪੀਓ, ਨਿੰਬੂ ਪਾਣੀ ਰੱਜ ਕੇ ਪੀਓ, ਨਾਰੀਅਲ ਪਾਣੀ ਰੱਜ ਕੇ ਪੀਓ। ਇਹ ਸਾਰੀ ਗੱਲਾਂ ਕਹਿ ਰਹੇ, ਲੇਕਿਨ ਆਪਾਂ ਕਿੱਧਰ ਲੈ ਕੇ ਜਾ ਰਹੇ ਹਾਂ? ਗੁੰਮਰਾਹ ਲੋਕਾਂ ਨੂੰ ਰਾਜੀਵ ਦੀਕਸ਼ਿਤ ਜੀ ਕਰ ਰਹੇ ਨੇ ਕਿ ਤੁਸੀਂ ਕਰ ਰਹੇ ਹੋ? ਪਹਿਲਾਂ ਆਪਣੀ ਆਪਣੀ ਸੋਚ ਨੂੰ ਤਾਂ ਦੇਖੋ। ਤੁਸੀਂ ਕਹਿ ਰਹੇ ਹੋ ਕੰਪਨੀਆਂ ਦੇ ਮਗਰ ਲੱਗ ਕੇ ਫਲਾਣਾ ਢਿਮਕਾਣਾ। ਉਹ ਬੰਦੇ ਨੇ ਤਾਂ ਜੋ ਗੱਲ ਤੁਸੀਂ ਅੱਜ ਕਹਿ ਰਹੇ ਹੋ, ਇਸ ਤੋਂ 25 ਸਾਲ ਪਹਿਲਾਂ ਸਾਰੀਆਂ ਗੱਲਾਂ ਕਹਿ ਦਿੱਤੀਆਂ। ਸਾਰੀਆਂ ਕੰਪਨੀਆਂ ਦੇ ਖਿਲਾਫ ਉਹ ਬੰਦਾ ਇਕੱਲਾ ਖੜਾ ਸੀ, ਰਾਜੀਵ ਦੀਕਸ਼ਿਤ। ਅੱਜ ਤੋਂ 25 ਤੋਂ 30 ਸਾਲ ਪਹਿਲਾਂ ਲੜਦਾ ਰਿਹਾ ਇਕੱਲਾ ਬੰਦਾ, ਉਹ ਲੜਦਾ ਲੜਦਾ ਸ਼ਹੀਦ ਹੋ ਗਿਆ। ਔਰ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਉਹਨੇ ਆਪਣੀ ਕੰਪਨੀ ਦੇ ਪ੍ਰੋਡਕਟ ਵੇਚਣੇ ਹੋਣੇ ਆ, ਉਹਨੇ ਆਪਣਾ ਐਮਪਾਇਰ ਖੜਾ ਕਰਨਾ ਹੈ, ਉਹਨੇ ਫਲਾਣਾ ਢਿਮਕਾਣਾ ਕਰਨਾ ਯਾਰ। ਉਹ ਜਿਹੜਾ ਬੰਦਾ ਘਰ ਦੇ ਵਿੱਚ ਸਭ ਤੋਂ ਸਸਤਾ ਇਲਾਜ ਦੱਸ ਕੇ ਗਿਆ, ਨਿੰਮ ਤੁਲਸੀ ਗਲੋ ਦਾ ਦੱਸ ਗਿਆ ਜਿਹਦੇ ਨਾਲ ਬੁਖਾਰ ਠੀਕ ਕਰ ਸਕਦੇ ਆ, ਹੋਰ ਇੰਨੇ ਤਰ੍ਹਾਂ ਦੇ ਉਹਨੇ ਇਲਾਜ ਦੱਸੇ ਜਿਹੜੀ ਸਾਡੀ ਰਸੋਈ ਦੇ ਵਿੱਚ ਨੇ, ਜਿਹਨੂੰ ਮੈਂ ਅਪਣਾਇਆ ਜਾਂ ਹੋਰ ਵੀ ਲੱਖਾਂ ਲੋਕਾਂ ਨੇ ਅਪਣਾਇਆ, ਉਹ ਠੀਕ ਹੋਏ ਨੇ ਬਿਨਾਂ ਕੋਈ ਪੈਸਾ ਲਾਏ, ਬਿਨਾਂ ਕਿਸੇ ਕੰਪਨੀ ਦਾ ਪ੍ਰੋਡਕਟ ਖਰੀਦੇ। ਇੰਨੇ ਕੁ ਇਲਾਜ ਇਕੱਲਾ ਰਾਜੀਵ ਦੀਕਸ਼ਿਤ ਦੱਸ ਕੇ ਗਿਆ ਹੈ। ਤੇ ਬੜੇ ਵੀਰ ਮੇਰੇ ਨਾਲ ਸਹਿਮਤ ਵੀ ਹੋਣਗੇ ਜਿਨ੍ਹਾਂ ਨੇ ਉਹਨਾਂ ਚੀਜ਼ਾਂ ਨੂੰ ਅਪਣਾਇਆ ਹੈ। ਲੇਕਿਨ ਅੱਜ ਅਸੀਂ ਉਹਦੀ ਵੀਡੀਓ ਨੂੰ ਦਿਖਾ ਕੇ ਅਸੀਂ ਕਹਿ ਰਹੇ ਹਾਂ ਵੀ ਉਹ ਆਪਣੀ ਕੰਪਨੀ ਚਲਾਉਣਾ ਚਾਹੁੰਦਾ ਹੈ। ਕੰਪਨੀ ਉਹ ਚਲਾਉਣੀ ਚਾਹੁੰਦਾ ਕਿ ਵਿਊਅਰ ਤੁਸੀਂ ਵਧਾਉਣਾ ਚਾਹੁੰਦੇ ਹੋ? ਦੇਖੋ, ਥੋੜੀ ਸ਼ਰਮ ਕਰੋ। ਪਰਮਾਤਮਾ ਨੇ ਥੋੜੀ ਚੰਗੀ ਆਵਾਜ਼ ਦੇ ਦਿੱਤੀ ਹੈ ਨਾ, ਬੋਲਣ ਦਾ ਢੰਗ ਦੇ ਦਿੱਤਾ ਆ, ਚਾਰ ਲੋਕ ਸੁਣਨ ਲੱਗ ਗਏ, ਉਹਦਾ ਸਹੀ ਫਾਇਦਾ ਉਠਾਈਏ, ਨਾ ਕਿ ਲੋਕਾਂ ਨੂੰ ਗੁੰਮਰਾਹ ਕਰੀਏ, ਲੋਕਾਂ ਨੂੰ ਕੁਛ ਹੀ ਬੋਲੀਏ। ਤੇ ਵੱਡੀ ਗੱਲ ਵੀ ਮੰਨੀਏ ਕਿਉਂ? ਕਿਹੜੀ ਸਟੱਡੀ ਕਹਿ ਰਹੀ ਹੈ? ਤੁਸੀਂ ਸਟੱਡੀਆਂ ਦੀ ਗੱਲ ਕਰਦੇ ਹੋ, ਰਾਜੀਵ ਦੀਕਸ਼ਿਤ ਸੁਣ ਕੇ ਦੇਖਿਓ, ਉਹ ਕਹਿ ਰਿਹਾ ਵੀ ਜਿਹੜੀ ਸਾਰੀ ਸਟੱਡੀ ਯੂਰਪ 'ਚ ਹੋ ਰਹੀ ਹੈ। ਸਾਰੀਆਂ ਜਿਹੜੀ ਸਟੱਡੀਆਂ ਕਰਦੀਆਂ ਕੌਣ ਨੇ, ਕਿਹੜੀ ਕੰਪਨੀਆਂ ਕਰਦੀਆਂ ਨੇ, ਕਿਵੇਂ ਕਰਦੀਆਂ ਨੇ, ਪਤਾ ਕੁਛ? ਤੇ ਸਾਰੇ ਸਟੱਡੀਆਂ ਕਿੱਥੇ ਹੋ ਰਹੀਆਂ ਨੇ? ਫੋਰਨ 'ਚ ਹੋ ਰਹੀਆਂ ਨੇ। ਉਹ ਫੋਰਨ ਦੀ ਸਟੱਡੀ ਨੂੰ ਤੁਸੀਂ ਸਾਡੇ ਉੱਤੇ ਲਾਗੂ ਕਰ ਰਹੇ ਹੋ। ਹੁਣ ਮੰਨ ਲਓ ਇੱਕ ਬੰਦਾ ਤਾਮਿਲਨਾਡੂ 'ਚ ਰਹਿੰਦਾ ਹੈ, ਕਰਨਾਟਕ 'ਚ ਰਹਿੰਦਾ ਹੈ, ਜਿੱਥੇ ਗਰਮੀ ਬਹੁਤ ਪੈਂਦੀ ਹੈ, ਉੱਥੋਂ ਦੀ ਸਟੱਡੀ ਕਸ਼ਮੀਰ ਵਾਲੇ ਲੋਕਾਂ ਤੇ ਕਿਵੇਂ ਲਾਗੂ ਹੋਏਗੀ? ਤਾਮਿਲਨਾਡੂ 'ਚ ਤਾਂ ਗਰਮ ਚੀਜ਼ਾਂ ਖਾਣੀਆਂ ਪਾਪ ਹੋ ਜਾਏਗਾ, ਪਾਪ ਕਹਿਣ ਦਾ ਮਤਲਬ ਹਜਮ ਨਹੀਂ ਹੋ ਪਾਣਗੇ, ਬਿਮਾਰ ਹੋ ਜਾਏਗਾ। ਤੇ ਜੇਕਰ ਜੰਮੂ ਕਸ਼ਮੀਰ 'ਚ ਠੰਡੀਆਂ ਚੀਜ਼ਾਂ ਖਾਣਗੇ ਤਾਂ ਵੈਸੇ ਮਰ ਜਾਣਗੇ। ਇੱਕ ਸਟੱਡੀ ਰਾਜਸਥਾਨ 'ਚ ਹੋਵੇ ਜਿੱਥੇ ਮੀਂਹ ਪੈਂਦਾ ਹੀ ਨਹੀਂ, ਰੇਗਿਸਤਾਨ, ਗਰਮੀ ਬਹੁਤ ਹੈ, ਇੱਕ ਸਟੱਡੀ, ਉਹੀ ਸਟੱਡੀ ਅਸੀਂ ਕਹੀਏ ਵੀ ਅਸੀਂ ਅਸਾਮ ਦੇ ਵਿੱਚ ਚੀਰਾ ਪੂੰਜੀ ਲਾਗੂ ਕਰ ਦਈਏ ਤਾਂ ਪੋਸੀਬਲ ਹੈ?
ਇਵੇਂ ਇੱਕ ਸਟੱਡੀ ਕਿੱਥੇ US ਜਾਂ ਸੱਤ ਸਮੁੰਦਰੋਂ ਪਾਰ, ਜਿਵੇਂ ਸਾਡੇ ਵੱਡੇ ਵਡੇਰੇ ਕਹਿੰਦੇ ਸੀ, ਹੁੰਦੀ ਹੈ, ਅਸੀਂ ਉਹ ਸਟੱਡੀ ਨੂੰ ਚੱਕ ਕੇ ਹਵਾਲਾ ਦੇ ਕੇ ਆਪਣੇ ਤੇ ਲਾਗੂ ਕਰੀ ਜਾਂਦੇ ਹਾਂ। ਤੇ ਅਸੀਂ ਕਹਿ ਰਹੇ ਹਾਂ ਵੀ ਫਲਾਣਾ ਨਾ ਕਰ ਲਿਓ, ਢਿਮਕਾਣਾ ਨਾ ਕਰ ਲਿਓ। ਵੀ ਪ੍ਰੋਡਕਟ ਵੇਚਣ ਦੀ ਗੱਲ ਕੌਣ ਕਰ ਰਿਹਾ ਹੈ? ਪਹਿਲਾਂ ਰਾਜੀਵ ਦੀਕਸ਼ਿਤ ਨੂੰ ਸੁਣ ਕੇ ਦੇਖੋ ਵੀ ਉਹਨਾਂ ਨੇ ਕਿਹਾ ਕੀ, ਉਹਨਾਂ ਜੀਵਨੀ ਪੜ੍ਹ ਕੇ ਦੇਖੋ, ਉਸ ਵਿਅਕਤੀ ਨੇ ਸਾਰੀ ਉਮਰ ਕੀ ਕੀਤਾ ਹੈ, ਕਿਸ ਤਰ੍ਹਾਂ ਲੋਕਾਂ ਨੂੰ ਠੀਕ ਕੀਤਾ ਹੈ, ਬਿਨਾਂ ਪੈਸਾ ਲਾਏ। ਉਹਨਾਂ ਨੇ ਕੈਂਸਰ ਤੱਕ ਦੇ ਇਲਾਜ ਨੂੰ ਫ੍ਰੀ ਵਿੱਚ ਦੱਸਿਆ ਵੀ ਫ੍ਰੀ 'ਚ ਕਿਵੇਂ ਤੁਸੀਂ ਠੀਕ ਕਰ ਸਕਦੇ ਹੋ। ਔਰ ਉਹ ਇੱਕ ਗੱਲਾਂ ਕਹਿੰਦਾ ਕਹਿੰਦਾ ਵਿਅਕਤੀ ਅੰਗਰੇਜ਼ੀ ਦਵਾਈ ਨਾ ਖਾਣ ਕਰਕੇ ਸ਼ਹੀਦ ਹੋ ਗਿਆ, ਇੱਕ ਤਰ੍ਹਾਂ ਨਾਲ ਖਤਮ ਹੋਇਆ, ਉਹਨੇ ਆਪਣੇ ਨੂੰ ਖਤਮ ਕੀਤਾ ਹੈ। ਤੇ ਅਸੀਂ ਉਹਨੂੰ ਕਹਿ ਰਹੇ ਵੀ ਅਸੀਂ ਉਹਨੂੰ ਤੂੰ ਫੈਕਟਰੀਆਂ ਠੀਕ ਕਰਨੀਆਂ ਨੇ। ਤੇ ਭਾਈ ਜੇ ਚਾਰ ਬੰਦੇ ਸੁਣ ਰਹੇ, ਥੋੜਾ ਇਹਦੇ ਤੇ ਵਿਚਾਰ ਕਰਨ ਵਾਲੀ ਗੱਲ ਹੈ, ਬੜੀ ਬੜੀ ਦੁੱਖ ਦੀ ਗੱਲ ਲੱਗੀ ਮੈਨੂੰ। ਔਰ ਫਿਰ ਅਸੀਂ ਇਹਨੂੰ ਵੰਡਣ ਲੱਗ ਪਏ ਧਰਮਾਂ ਵਿੱਚ। ਇਨਡਾਇਰੈਕਟਲੀ ਇਸ਼ਾਰਾ ਤੁਹਾਡਾ ਹੈਗਾ ਸੀ, ਕੋਈ ਸਮਝਿਆ ਕਿ ਨਹੀਂ ਸਮਝਿਆ ਬਾਅਦ ਦੀ ਗੱਲ ਹੈ। ਡਾਇਰੈਕਟਲੀ ਇਸ਼ਾਰਾ ਤੁਹਾਡਾ ਸਿੱਧਾ ਇਹੀ ਸੀ, ਗਊ ਮੂਤਰ ਨੂੰ ਲੈ ਕੇ, ਧਰਮ ਨੂੰ ਲੈ ਕੇ, ਫਲਾਣਾ ਢਿਮਕਾਣਾ, ਯੋਗ ਨੂੰ ਲੈ ਕੇ ਵੀ। ਹੁਣ ਮੈਂ ਨਹੀਂ ਕਹਿੰਦਾ ਜਿੰਮ ਮਾੜੀ ਹੈ, ਮੈਂ ਨਹੀਂ ਕਹਿੰਦਾ ਡੰਡ ਬੈਠਕ ਮਾੜੇ ਨੇ, ਮੈਂ ਨਹੀਂ ਕਹਿੰਦਾ ਯੋਗ ਮਾੜਾ ਹੈ, ਮੈਂ ਨਹੀਂ ਕਹਿੰਦਾ ਸੈਰ ਮਾੜੀ ਹੈ। ਸਭ ਚੀਜ਼ਾਂ ਆਪਣੀ ਆਪਣੀ ਥਾਂ ਤੇ ਠੀਕ ਨੇ। ਯੋਗ ਦੀ ਗੱਲ ਕਰਾਂ ਤਾਂ ਯੋਗ ਨੂੰ ਤਾਂ ਸਭ ਤੋਂ ਉੱਪਰ ਰੱਖਿਆ ਹੀ ਗਿਆ, ਵੱਡੇ ਵੱਡੇ ਸੈਲੀਬ੍ਰਿਟੀ ਮੰਨ ਰਹੇ ਨੇ, ਉਹ ਪੀਸ ਆਫ ਮਾਈਂਡ ਹੈ। ਹੁਣ ਡੰਡ ਲਾਣਾ ਵੀ ਆਪਣਾ ਇੱਕ ਪੱਖ ਹੈ, ਆਪਣਾ ਘਰ ਦਾ ਕੰਮ ਕਰਨਾ ਸਭ ਤੋਂ ਜ਼ਰੂਰੀ ਹੈ, ਤੇ ਅਸੀਂ ਕਰਦੇ ਵੀ ਸੀ। ਲੇਕਿਨ ਅਸੀਂ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ? ਧੂੰਆਂ ਬਹੁਤ ਉੱਡਣਾ ਹੈ, ਦੇਖੇ ਜੋ ਮਿਰਚਾਂ ਬਹੁਤ ਲੱਗਣਗੀਆਂ, ਤੇ ਗੱਲ 'ਚ ਕਹਿ ਰਿਹਾ ਵੀ ਉਹਨੇ ਗੋਲ ਗੱਪੇ ਖਾ ਲਏ ਤੇ ਉਹਦਾ ਪਿਛਵਾੜਾ। ਯਾਰ ਸ਼ਰਮ ਕਰ ਲੈ ਯਾਰ, ਇੰਨੇ ਲੋਕ ਤੁਹਾਨੂੰ ਸੁਣਨ ਵਾਲੇ ਹੈ, ਇੰਨੇ ਦੇਖਣ ਸਮੇਂ ਦਾ ਲੱਗਦੇ ਸੀ, ਪਹਿਲਾਂ ਮੈਨੂੰ ਵੀ ਲੱਗਦਾ ਸੀ ਵੀ ਠੀਕ ਬੰਦਾ ਵਧੀਆ ਹੱਕਾਂ ਦੀ ਲੜਾਈ ਤੇ ਬੋਲ ਰਿਹਾ। ਇੰਨੇ ਲੋਕ ਤੁਹਾਨੂੰ ਸੁਣਨ ਵਾਲੇ ਹੈ, ਸਮਝਣ ਵਾਲੇ ਹੈ, ਤੇ ਜੇ ਫਾਲਤੂ ਗੱਲਾਂ ਕਰ ਰਹੇ ਹੋ, ਬਹੁਤ ਸ਼ਰਮ ਦੀ ਗੱਲ, ਬੜਾ ਦੁੱਖ ਹੁੰਦਾ ਹੈ ਸੁਣ ਕੇ। ਤਾਂ ਮੈਂ ਇਹ ਦੁਬਾਰਾ ਫਿਰ ਇਹ ਕਹਾਂਗਾ, ਇੱਕ ਵਾਰ ਰਾਜੀਵ ਦੀਕਸ਼ਿਤ ਸੁਣ ਕੇ ਦੇਖਿਓ, ਫਿਰ ਦੱਸਿਓ ਵੀ ਉਹ ਬੰਦਾ ਕਿੱਥੇ ਗਲਤ ਸੀ, ਕਿੰਨੇ ਲੋਕਾਂ ਨੂੰ ਉਹਨੇ ਠੀਕ ਕੀਤਾ ਆ। ਔਰ ਅਗਲੀ ਗੱਲ, ਬਾਕੀ ਗੱਲ ਸਾਰੀ ਗੱਲਾਂ ਖਤਮ ਕਰਕੇ ਮੈਂ ਇੱਕ ਗੱਲ ਤੇ ਆਉਣਾ, ਜਿਹੜੇ ਵੀ ਮਤਲਬ ਹੁਣ ਇਹ ਤਾਂ ਬਹਿਸ ਦਾ ਮੁੱਦਾ ਬਣ ਗਿਆ ਕੌਣ ਵੱਡਾ, ਮੈਂ ਕੋਈ ਵੱਡਾ ਬਣਨ ਦੀ ਗੱਲ ਨਹੀਂ ਕਰ ਰਿਹਾ, ਕੋਈ ਛੋਟੇ ਦੀ ਗੱਲ ਨਹੀਂ ਕਰ ਰਿਹਾ। ਹੁਣ ਇੱਕ ਗੱਲ ਤੇ ਆਉਣਾ, ਤੁਸੀਂ ਇਸ ਨੂੰ ਆਪਣੇ ਸਰੀਰ ਤੇ ਲਾਗੂ ਕਰਕੇ ਦੇਖ ਲਓ, ਕੋਈ ਵੀ ਹੈ, ਇੱਕ ਮਹੀਨਾ ਤੁਸੀਂ ਰੋਟੀ ਤੋਂ ਅੱਧਾ ਘੰਟਾ 15 ਮਿੰਟ ਪਹਿਲਾਂ ਪਾਣੀ ਪੀਓ, ਥੋੜਾ ਵਿੱਚ ਲੈ ਸਕਦੇ ਹੋ, ਲੱਸੀ ਪੀ ਸਕਦੇ ਹੋ, ਅੱਧਾ ਪੌਣਾ ਘੰਟਾ ਰੁਕ ਕੇ ਪਾਣੀ ਪੀਓ। ਫਿਰ ਇੱਕ ਮਹੀਨਾ ਵੈਸੇ ਕਰਕੇ ਦੇਖ ਲਿਓ, ਆਪਣੇ ਆਪ ਨੂੰ ਦੇਖਿਓ, ਚੈੱਕ ਕਰਿਓ ਕਿ ਕੀ ਕੀ ਹੁੰਦਾ। ਜਿਹੜੀਆਂ ਗੱਲਾਂ ਰਾਜੀਵ ਦੀਕਸ਼ਿਤ ਨੇ ਉਦੋਂ ਕਹੀਆਂ 30 ਸਾਲ ਪਹਿਲਾਂ, 40 ਸਾਲ ਪਹਿਲਾਂ, ਉਹ ਅੱਜ ਲਾਗੂ ਹੋ ਰਹੀਆਂ ਨੇ, ਅੱਜ ਉਹਦੇ ਰਿਜ਼ਲਟ ਮਿਲ ਰਹੇ ਨੇ। ਔਰ ਅਗਲੀ ਗੱਲ, ਉਹਨਾਂ ਨੇ ਸਿੱਧਾ ਕਿਹਾ ਵੀ ਇਹ ਗੱਲਾਂ ਮੇਰੀਆਂ ਨਹੀਂ ਹੈਗੀਆਂ ਤੁਹਾਡੇ ਤਰ੍ਹਾਂ। ਤੁਸੀਂ ਕਹਿੰਦੇ ਹੋ ਵੀ ਆਹ ਫਲਾਣਾ ਢਿਮਕਾਣਾ, ਤੁਸੀਂ ਇੱਕ ਦਿਨ ਨਹੀਂ ਕਿਹਾ ਵੀ ਸਟੱਡੀ ਲਿਆਂਦੀ ਕਿੱਥੋਂ ਹੈ, ਕਿਹਦਾ ਗੁਣ ਹੈ, ਕਿਵੇਂ ਹੈ, ਆਪਣੀ ਕਰਦੇ ਹੋ, ਮੈਂ ਮੈਂ ਕਰਦੇ ਹੋ। ਰਾਜੀਵ ਦੀਕਸ਼ਿਤ ਨੇ ਕੀ ਕਿਹਾ? ਵਾਗਭਟ ਰਿਸ਼ੀ, ਵਾਗਭਟ ਰਿਸ਼ੀ 3500 ਸਾਲ ਪਹਿਲਾਂ ਜਿਹੜੇ ਹੋਏ ਨੇ, ਉਹਨਾਂ ਨੇ ਇਹ ਬੁੱਕ ਲਿਖੀ ਹੈ ਅਸ਼ਟਾਂਗ ਹਿਰਦਯਮ।
ਇਹ ਬੁੱਕ ਦੇ ਵਿੱਚ ਸਾਰੇ ਸੂਤਰ ਨੇ, ਲਗਭਗ 5000 ਸੂਤਰ ਅਸ਼ਟਾਂਗ ਹਿਰਦਯਮ ਤੇ ਅਸ਼ਟਾਂਗ ਸੰਗ੍ਰਹਿਮ ਗ੍ਰੰਥ ਵਿੱਚ ਉਹਨਾਂ ਨੇ ਕਿਹਾ ਆ ਵੀ ਇਸ ਨੂੰ ਪੜ੍ਹ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਨਾਂ ਪੈਸਾ ਲਾਏ ਠੀਕ ਕਰ ਸਕਦੇ ਹੋ, ਬਿਨਾਂ 1 ਰੁਪਈਆ ਲਾਏ ਠੀਕ ਕਰ ਸਕਦੇ ਹੋ। ਉਹਨਾਂ ਨੇ ਕਿਹਾ ਔਰ ਕੀਤਾ ਵੀ ਹੈ, ਬਹੁਤ ਲੋਕਾਂ ਨੇ ਇਸ ਨੂੰ ਲਾਗੂ ਵੀ ਕੀਤਾ ਹੈ ਔਰ ਆਪਣੇ ਨੂੰ ਠੀਕ ਵੀ ਕੀਤਾ ਹੈ। ਤੇ ਉਹ ਤਾਂ ਸਾਰੀ ਗੱਲ ਕਰ ਰਿਹਾ ਰਿਸ਼ੀਆਂ ਦੀ, ਉਹ ਸਾਰੀ ਗੱਲ ਕਰ ਰਿਹਾ ਫ੍ਰੀ ਆਫ ਕੋਸਟ ਰਹਿਣ ਦੀ, ਤਾਂ ਅਸੀਂ ਪਤਾ ਨਹੀਂ ਕਿਹੜੇ ਚੱਕਰਾਂ 'ਚ ਪਏ ਖੜੇ ਹਾਂ। ਤਾਂ ਅਗਲੀ ਗੱਲ, ਗਊ ਮੂਤਰ 'ਚ ਕੀ ਹੈਗਾ ਕੀ ਨਹੀਂ ਹੈਗਾ, ਇਹ ਤਾਂ ਬਾਅਦ ਦੀ ਗੱਲ ਹੈ, ਇਹਦੇ ਤੇ ਇਹ ਤਾਂ ਅਲੱਗ ਟੌਪਿਕ ਹੈ ਨਾ। ਤੁਸੀਂ ਕਿਹਾ ਵੀ ਗਊ ਮੂਤਰ ਦੀ ਬੋਤਲਾਂ ਨਾਲ ਭਰ ਲਿਓ, ਗਊ ਮੂਤਰ ਨਾਲ ਕਿੰਨੇ ਰੋਗ ਠੀਕ ਹੋਏ ਜਿਹਦੇ ਹੋਏ ਆ, ਉਹ ਤਾਂ ਅਲੱਗ ਹੈ, ਜਿਹਨੂੰ ਸਹੀ ਲੱਗਦਾ ਨਹੀਂ ਲੱਗਦਾ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਉਹੀ ਸਟੱਡੀ ਥੋਪ ਰਹੇ ਹੋ ਆਪਣੇ ਤੇ ਵੀ ਅੰਡੇ ਖਾਓ, ਮੀਟ ਖਾਓ। ਅੰਡਿਆਂ ਦੇ ਨਾਲ ਤੁਸੀਂ ਫੋਟੋਆਂ ਪਾਈ ਜਾਂਦੇ ਹੋ ਵੀ ਅੰਡੇ ਫਲਾਣੇ ਢਿਮਕਾਣੇ। ਫਿਰ ਜੇ ਗਊ ਮੂਤਰ ਹੈ ਤੇ ਅੰਡੇ ਕਿੱਥੋਂ ਆਉਂਦੇ? ਅੰਡੇ ਮੁਰਗੀ ਦੇ ਕਿੱਥੋਂ ਨਿਕਲਦੇ ਆ? ਕਿਹੜੀ ਥਾਂ ਤੋਂ ਨਿਕਲਦੇ? ਉਹ ਗੂੰ ਹੀ ਖਾਂਦੇ ਨਾ ਅਸੀਂ ਫਿਰ। ਤੇ ਸ਼ਰਮ ਆਉਣੀ ਚਾਹੀਦੀ ਹੈ ਬੋਲਣ ਲੱਗੇ ਪਹਿਲਾਂ। ਮੈਂ ਦੇਖੋ, ਮੇਰੀ ਕੋਈ ਕੰਪਨੀ ਨਹੀਂ ਹੈਗੀ ਜਾਂ ਮੈਂ ਕੋਈ ਕੰਪਨੀ ਦੀ ਗੱਲ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਕਰ ਰਿਹਾ ਵੀ ਫ੍ਰੀ ਚ ਤੁਸੀਂ ਕੀ ਦੇ ਰਹੇ ਹੋ ਤੇ ਰਾਜੀਵ ਦੀਕਸ਼ਿਤ ਜੀ ਕੀ ਦੇ ਗਏ ਹੈ। ਸੋ ਇੰਨੀਆਂ ਗੱਲਾਂ ਕਰਦਾ, ਉਮੀਦ ਹੈ ਤੁਹਾਨੂੰ ਥੋੜੀ ਬਹੁਤ ਸ਼ਰਮ ਆਏਗੀ ਇਹਦੇ ਉੱਪਰ। ਕੋਈ ਵੀ ਸਟੱਡੀ ਹੈ, ਉਹਨੂੰ ਪਹਿਲਾਂ ਆਪਣੇ ਤੇ ਲਾਗੂ ਕਰਕੇ ਦੇਖੋ ਵੀ ਹਾਂ, ਮੈਨੂੰ ਕਿੰਨੀ ਸੈੱਟ ਬੈਠਦੀ। ਇੱਕ ਵਿਅਕਤੀ ਨੂੰ ਤਾਂ ਇੱਕ ਦਵਾਈ ਵੀ ਸਹੀ ਨਹੀਂ ਬੈਠਦੀ। ਸ਼ੂਗਰ ਦਵਾਈ ਲੈ ਲਓ, ਹਾਰਟ ਦੀ ਦਵਾਈ ਲੈ ਲਓ, ਹਰੇਕ ਵਿਅਕਤੀ ਨੂੰ ਹਰੇਕ ਦਵਾਈ ਸੈੱਟ ਨਹੀਂ ਬੈਠ ਸਕਦੀ। ਜ਼ਰੂਰੀ ਨਹੀਂ ਹੈਗਾ, ਆਪਣੀ ਆਪਣੀ ਬੋਡੀ ਹੈ ਸਭ ਦੀ। ਤਾਂ ਇੰਨੀਆਂ ਗੱਲਾਂ ਕਹਿੰਦਾ, ਧੰਨਵਾਦ। ਅੱਗੇ ਲੋੜ ਪਈ ਤਾਂ ਫਿਰ ਆਪਾਂ ਬੈਠਾਂਗੇ ਕਦੇ।